Rajasthan ਦੇ ਮਾੜੇ ਹਾਲਾਤ ਸੁੰਡੀ ਕਰਕੇ ਮੂੰਗੀ ਦੀਆਂ ਬਿਜਾਈਆਂ ਚਾਲੂ ਕਰਤੀਆਂ ਬਾਈ। ਮੂੰਗੀ ਬੀਜਣ ਲੱਗੇ ਵੇ ਆ, ਨਰਮਾ ਵਾਹਤਾ ਆ, 1.5 ਕਿੱਲੇ ਆ ਨਰਮਾ ਸੀਗਾ ਸਾਰਾ, ਇਹ ਸਾਰਾ ਵਾਹਤਾ। ਇਧਰੋਂ ਮੈਨੂੰ Rajasthan ਦੀ ਲੱਗੀ ਕਿ ਐਡੀ ਐਡੀ ਮੂੰਗੀ ਹੋ ਗਈ, ਅਜੇ ਬਾਈਆਂ ਨੇ ਇੱਕ ਵੀ ਸਪਰੇਅ ਨਹੀਂ ਕੱਢੀ ਇਹਦੇ ਤੇ। ਦੇਖ ਲਓ ਕਿੱਡੀ ਕਿੱਡੀ ਹੋ ਗਈ। ਤੇ ਆਪਣੇ ਬਾਈ ਜੀ ਪੰਜਾਬ ਤੇ ਗੰਗਾਨਗਰ ਹਨੂਮਾਨਗੜ੍ਹ ਵਾਲੇ ਪਾਸੇ ਜਲੂਸ ਕੱਢ ਦਿੰਦੇ ਖਾਦਾਂ ਪਾ ਪਾ ਕੇ। ਟਰੈਕਟਰ ਇੱਥੋਂ ਚੱਲਿਆ ਜਾਂਦਾ ਘੱਟੋ ਘੱਟ 25-30 ਫੁੱਟ ਉੱਚਾ ਚੱਲੀ ਜਾਂਦਾ ਟਰੈਕਟਰ। ਦੇਖੋ ਡੈਂਪਰ ਲੈ ਕੇ ਉੱਤੇ ਚੜਦਾ ਬਾਈ ਜੀ ਟਰੈਕਟਰ। ਆਪਾਂ ਆਏ ਸੀਗੇ ਹੁਣ ਮਿੱਟੀ ਵੇਖਣ, ਉਹ ਗਏ ਉਧਰ ਮਿੱਟੀ ਵੇਖਣ। ਤੁਸੀਂ ਦੇਖ ਸਕਦੇ ਹੋ ਕੋਠੇ ਦੇ ਕੋਲੇ, ਉੱਥੋਂ ਕੋਈ 4-5 ਡੈਂਪਰ ਭਰਨੇ ਆ। ਤੇ ਆਪਾਂ ਬੈਠੇ ਹੁਣ ਜੰਡ ਥੱਲੇ, ਇੱਧਰ ਜੰਡ ਹੈਗਾ, ਦੇਖ ਸਕਦੇ ਹੋ ਤੁਸੀਂ ਜੰਡ ਦੀ ਵਧੀਆ ਛਾਂ, ਸਵੇਰ ਦਾ ਟਾਈਮ। ਤੇ ਇੱਧਰ ਦੇਖੋ ਤੁਸੀਂ ਮੂੰਗੀ, ਬਾਈ ਹੋਰੀ ਲੱਗੇ ਸੀ ਖੋਦੀ ਕਰਨ ਇੱਥੇ ਜੀ। ਤੇ ਇੱਧਰ ਉਹ ਨਿੰਬੂਆਂ ਦਾ ਬਾਗ ਜਿਹਾ ਲੱਗਿਆ, ਇੱਥੋਂ ਕਾਫੀ ਪੌਦੇ ਲੱਗੇ ਨੇ ਉਹ ਉੱਥੇ ਤੱਕ। ਤਾਂ ਬਈ ਆਹ Rajasthan ਦੇ ਨਜ਼ਾਰੇ, ਖੁੱਲਾ ਡੁੱਲਾ ਮਾਹੌਲ, ਵਧੀਆ ਆ ਰਹੀ ਹੈ ਹਵਾ, ਇਸ ਪਾਸੇ ਹਰਿਆਲੀ, ਇੱਧਰ ਹਰਿਆਲੀ ਹੈ ਤੇ ਇੱਧਰ ਬਾਈ ਜੀ ਟਿੱਬੇ, ਦੋਵੇਂ ਕੰਮ ਇਕੱਠੇ। ਉਹ ਟਿੱਬਾ ਉਸ ਪਾਸੇ ਸਾਰਾ ਟਿੱਬਾ ਹੈਗਾ ਜਿੱਥੇ ਆ ਕਿੱਕਰ ਖੜਾ ਹੈਗਾ ਆਹ ਵਾਲਾ। ਇੱਥੋਂ ਵੀ ਮਿੱਟੀ ਚੱਕਦੇ ਰਹੇ ਹਾਂ, ਹੁਣ ਚੱਕਾਂਗੇ ਇੱਥੋਂ ਵੀ, ਜਾਂ ਤਾਂ ਟਿੱਬੇ ਤੋਂ ਜਾਂ ਇੱਥੋਂ। ਇੱਕ ਸਭ ਤੋਂ ਵੱਡੀ ਗੱਲ ਮੈਨੂੰ Rajasthan ਦੀ ਲੱਗੀ ਕਿ ਐਡੀ ਐਡੀ ਮੂੰਗੀ ਹੋ ਗਈ, ਅਜੇ ਬਾਈਆਂ ਨੇ ਇੱਕ ਵੀ ਸਪਰੇਅ ਨਹੀਂ ਕੱਢੀ ਇਹਦੇ ਤੇ। ਦੇਖ ਲਓ ਕਿੱਡੀ ਕਿੱਡੀ ਹੋ ਗਈ। ਤੇ ਆਪਣੇ ਬਾਈ ਜੀ ਪੰਜਾਬ ਤੇ ਗੰਗਾਨਗਰ ਹਨੂਮਾਨਗੜ੍ਹ ਵਾਲੇ ਪਾਸੇ ਜਲੂਸ ਕੱਢ ਦਿੰਦੇ ਖਾਦਾਂ ਪਾ ਪਾ ਕੇ। ਤਾਂ ਜੇ ਕੋਈ ਔਰਗੈਨਿਕ ਤੁਸੀਂ ਦਾਲਾਂ ਦੂਲਾਂ ਲੈਣੀਆਂ ਹੋਣ ਤਾਂ ਮੈਂ ਤੁਹਾਨੂੰ ਰਿਕੁਆਇਰਮੈਂਟ ਇਹੀ ਕਰੂੰਗਾ ਵੀ Rajasthan ਤੁਹਾਡਾ ਚੱਕਰ ਲੱਗੇ ਜਾਂ ਕੋਈ ਰਿਸ਼ਤੇਦਾਰ ਹੈਗਾ ਜਿਹੜਾ ਇਸ ਬੈਲਟ 'ਚ ਹੋਵੇ, ਅਨੂਪਗੜ੍ਹ ਤੋਂ ਉਰੇ ਘੜਸਾਣਾ, ਰਾਵਲਾ ਜਾਂ ਇੱਧਰ ਖਾਜੂ ਵਾਲੇ 'ਚ ਕੋਈ ਤੁਹਾਡਾ ਰਿਸ਼ਤੇਦਾਰ ਹੈਗਾ ਜਾਂ ਕੋਈ ਭਰਾ ਮਿੱਤਰ ਬੰਧੂ ਹੈ ਜਿਹੜਾ ਤੁਹਾਡੇ ਕਨੀ ਆਉਂਦਾ ਜਾਂਦਾ, ਤਾਂ ਤੁਸੀਂ ਉਹਨਾਂ ਤੋਂ ਲਓ। ਬਰਾਨੀ ਛੋਲੇ ਵੀ ਮਿਲ ਜਾਂਦੇ ਇੱਧਰ ਜਿਹੜੇ ਜਮਾਂ ਔਰਗੈਨਿਕ ਹੁੰਦੇ, ਇੱਕ ਵੀ ਸਪਰੇਅ ਨਹੀਂ ਕਰਦੇ ਉਹਨੂੰ। ਤੇ ਆਹ ਜਿਹੜੀ ਮੂੰਗੀ ਖੜੀ ਹੈ ਐਡੀ ਵੱਡੀ ਵੱਡੀ ਹੋ ਗਈ, ਅਜੇ ਤੱਕ ਇਹਨੂੰ ਸਪਰੇਅ ਨਹੀਂ ਕਰੀ। ਇਹਨੂੰ ਵੈਸੇ ਸਪਰੇਅ ਉਦੋਂ ਕਰਨੀ ਹੈ ਜਦੋਂ ਕੋਈ ਬਿਮਾਰੀ ਲੱਗਣੀ ਹੈ, ਤੇ ਹਲਕੀ ਜਿਹੀ ਸਪਰੇਅ ਕਰਨਗੇ, ਜਾਂ ਤਾਂ ਮੋਨੋ ਦੀ ਕਰ ਦੇਣਗੇ ਤੇ ਜਾਂ ਕੋਈ ਬਿਲਕੁਲ ਹੀ ਮਤਲਬ ਢੋਲਕੀ ਦੇ ਵਿੱਚ 5, 7, 10 ਗ੍ਰਾਮ ਤੱਕ ਪਾ ਕੇ ਤੇ ਉਹ ਕਰਨਗੇ। ਇੱਕ ਢੋਲਕੀ ਵਿੱਘੇ 'ਚ 3 ਕੁ ਢੋਲਕੀਆਂ ਪੈਂਦੀਆਂ, 5 ਕਨਾਲਾਂ ਦਾ ਇੱਥੇ ਵਿੱਘਾ। ਤਾਂ ਮੈਂ ਤੁਹਾਨੂੰ ਕਹੂੰਗਾ ਵੀ ਜੇ ਦਾਲਾਂ ਦੂਲਾਂ ਲੈਣੀਆਂ ਹੋਣ ਤਾਂ ਬਾਈ ਜੀ ਤੁਸੀਂ ਇੱਧਰੋਂ ਹੀ ਲੈ ਕੇ ਗਏ ਕਰੋ ਔਰਗੈਨਿਕ ਦਾਲਾਂ। ਜਿੰਨਾ ਚਿਰ ਫਸਲਾਂ ਤੇ ਉਨਾ ਚਿਰ ਉਹ ਦਾਲਾਂ 'ਚ ਤੇ ਉਨਾ ਹੀ ਫਿਰ ਆਪਾਂ ਖਾਂਦੇ, ਫਿਰ ਸਵਸਥ ਕਿੱਥੋਂ ਹੋਈਏ। ਤਾਂ ਬਾਈ ਜੀ ਮੇਰੀ ਤੁਹਾਨੂੰ ਰਿਕੁਆਇਰਮੈਂਟ ਆਹੀ ਰਹੂਗੀ ਕਿ ਵੀ ਜੇ ਤੁਹਾਡਾ Rajasthan ਕੋਈ ਰਿਲੇਟਿਵ ਹੈਗਾ ਤਾਂ ਇੱਥੋਂ ਲੈ ਕੇ ਜਾਓ। ਕਿਆ ਖੂਬਸੂਰਤ ਮਾਹੌਲ ਹੈ, ਆਸੇ ਪਾਸੇ ਦਰਖਤ। ਇੱਥੇ ਤੁਹਾਨੂੰ ਇੱਕ ਚੀਜ਼ ਹੋਰ ਵੇਖਣ ਨੂੰ ਮਿਲੂਗੀ, ਦਰਖਤ ਤੁਹਾਨੂੰ ਲਗਭਗ ਮਿਲਣਗੇ। ਉਹ ਦੇਖੋ ਇੱਧਰ ਐਂ ਲੱਗਦਾ ਨਾ ਬਾਗ ਹੀ ਹੈ, ਇੱਧਰ ਵੀ ਬਾਗ ਹੀ ਹੈ।
ਜਿਹੜਾ ਵਾਤਾਵਰਣ ਨੂੰ। ਬਾਈ ਜੀ, ਜਿਹੜੀ ਚੀਜ਼ ਦੀ ਜਿੰਨੀ ਜ਼ਿਆਦਾ ਕਦਰ ਹੁੰਦੀ ਹੈ ਨਾ, ਤਾਂ ਕੋਈ ਵੇਲਾ ਇਹ ਆ ਜਾਂਦਾ ਹੈ ਕਿ ਉਸ ਚੀਜ਼ ਦੀ ਓਨੀ ਜ਼ਿਆਦਾ ਬੇਕਦਰੀ ਹੋ ਜਾਂਦੀ ਹੈ। ਇਹ ਚੀਜ਼ ਦੀ ਗੱਲ ਢੁਕਦੀ ਹੈ ਨਰਮੇ ਤੇ। ਨਰਮਾ ਪਿਛਲੇ ਸਾਲ ਇਹਨਾਂ ਦਿਨਾਂ 'ਚ ਬਹੁਤ ਕਦਰ ਸੀ ਨਰਮੇ ਦੀ, ਬੜੇ ਚਾਵਾਂ ਨਾਲ ਆਪਾਂ ਨੇ ਨਰਮਾ ਬੀਜਿਆ ਤੇ ਬੜੇ ਚਾਵਾਂ ਨਾਲ ਉਹਨੂੰ ਵਾਹ ਕੇ ਤੇ ਅੱਜ ਬੜੇ ਚਾਵਾਂ ਨਾਲ ਮੂੰਗੀ ਬੀਜ ਰਹੇ। ਤਾਂ ਬਈ ਸਮੇਂ ਸਮੇਂ ਦੀ ਫੇਰ ਹੈ। ਪਿਛਲੇ ਸਾਲ ਇਹਨਾਂ ਦਿਨਾਂ 'ਚ ਨਰਮੇ ਦਾ ਬੀਜ ਮਿਲਦਾ ਨਹੀਂ ਸੀ ਬਾਜ਼ਾਰਾਂ 'ਚ, ਬਹੁਤ ਔਖਾ ਮਿਲਦਾ ਸੀ। ਕਈ ਥਾਂ ਤੇ ਤਾਂ ਰਾਸ਼ੀ ਦਾ 776, 773 ਨਰਮਾ ਇਹਨਾਂ ਦੀ ਬਲੈਕ ਹੋਣ ਲੱਗ ਗਈ ਸੀ, 850 ਦੀ ਥੈਲੀ 1200, 1100 ਨੂੰ ਵੀ ਮਿਲਦੀ ਰਹੀ ਹੈ। ਤੇ ਅੱਜ ਭਾਜੀ ਆਹ ਹਾਲਾਤ ਹੈ ਕਿ ਵੀ 600 ਨੂੰ ਵੀ ਨਹੀਂ ਕਿਸੇ ਨੇ ਲੈਣੀ। ਜਿਨ੍ਹਾਂ ਨੇ ਕੋਈ ਦੋ ਚਾਰ ਘਰਾਂ ਨੇ ਬੀਜਿਆ ਸੀਗਾ, ਉਹ ਬਾਈ ਹੁਣ ਵਾਹ ਰਹੇ ਆ। ਤੁਹਾਨੂੰ Rajasthan ਦੇ ਮਾੜੇ ਹਾਲਾਤ ਸੁੰਡੀ ਕਰਕੇ ਮੂੰਗੀ ਦੀਆਂ ਬਿਜਾਈਆਂ ਚਾਲੂ ਕਰਤੀਆਂ ਬਾਈ, ਮੂੰਗੀ ਬੀਜਣ ਲੱਗੇ ਵੇ ਆ। ਨਰਮਾ ਵਾਹਤਾ ਆ, 1.5 ਕਿੱਲੇ ਆ ਨਰਮਾ ਸੀਗਾ ਸਾਰਾ, ਇਹ ਸਾਰਾ ਵਾਹਤਾ। ਇਧਰ ਉੱਪਰ ਰਹਿ ਗਿਆ 2.5 ਕਿੱਲੇ ਨਰਮਾ ਆਪਣੇ ਕੋਲ। ਪੂਰਾ 5 ਕਿੱਲੇ ਨਰਮਾ ਸੀ, ਜਿਹਦੇ ਵਿੱਚੋਂ ਬਾਈ ਆਪਾਂ ਨੇ 1.5 ਕਿੱਲਾ ਨਰਮਾ ਵਾਹਤਾ ਤੇ 1 ਵਿੱਘਾ ਉਧਰ ਹੋਰ ਵਾਹ ਦੇਣਾ ਤੇ ਆਹ 2.5 ਕਿੱਲੇ ਰਹਿ ਜੂਗਾ, ਇਹ ਵੀ ਬਾਈ ਮੁੜ ਕੇ ਵਾਹ ਦੇਣਾ। 4.5, 5 ਕਿੱਲੇ ਨਰਮਾ ਸੀਗਾ, ਇਹਨੂੰ ਪਾਣੀ ਪੂਣੀ ਲਾ ਕੇ ਜੇ ਕਾਮਯਾਬ ਹੋਇਆ ਠੀਕ ਹੈ, ਨਹੀਂ ਬਾਈ ਇਹ ਵੀ ਵਾਹ ਦੇਣਾ। ਇੱਧਰ ਆਪਣੇ ਪੜੋਸੀ, ਇਹਨਾਂ ਦੇ ਨਰਮੇ 'ਚ ਬਾਈ ਸੁੰਡੀ ਬਹੁਤ ਜ਼ਿਆਦਾ। ਇੱਧਰ ਕੱਲ੍ਹ ਗਵਾਰਾ ਬੀਜ ਕੇ ਗਏ ਆ। ਤੇ ਹਾਲ Rajasthan ਦੇ ਮਾੜੇ ਹੋਏ ਪਏ ਸੁੰਡੀ ਕਰਕੇ। ਇਕੱਲਾ Rajasthan ਤਾਂ ਕੀ, ਪੰਜਾਬ ਪੰਜੂਬ ਸਾਰੇ ਥਾਂ ਤੇ ਸੁੰਡੀ ਇਸ ਵਾਰ ਜ਼ਿਆਦਾ ਬਾਈ। ਜਿਨ੍ਹਾਂ ਦੇ ਅਗੇਤੇ ਨਰਮੇ ਥੋੜ੍ਹੇ ਜਿਹੇ, ਜਿਹਨੂੰ ਕੋਈ ਚਾਰ ਪੰਜ ਫੁੱਲ ਲੱਗੇ ਆ, ਪਹਿਲੀਆਂ ਦੇ ਵਿੱਚ ਹੀ ਸੁੰਡੀ ਹੈ, ਔਰ ਸੁੰਡੀ ਹੈ ਵੀ ਬਹੁਤ ਜ਼ਿਆਦਾ। ਇੱਕ ਫੁੱਲ ਦੇ ਵਿੱਚ ਦੋ ਦੋ ਤਿੰਨ ਤਿੰਨ ਹੈ, ਤਾਂ ਇਹ ਮਰਦੀ ਵੀ ਨਹੀਂ gulabi sundi. ਬੋਈ ਸ਼ੋਪੀ ਤੋਂ ਇੰਨਾ ਸਮਾਨ ਲਿਆ ਬਾਈ ਗੰਗਾ ਨਗਰ ਤੋਂ, 10,000 ਦਾ ਬਿੱਲ ਬਣਾਤਾ। ਮਾਮੇ ਤੋਂ ਗਾਲਾਂ ਛੁੱਟੀਆਂ ਇਹਨਾਂ ਨੂੰ ਸਾਰਿਆਂ ਨੂੰ। ਬਾਕੀ ਸ਼ਾਪਿੰਗ ਹੋ ਗਈ ਹੈ ਡਨ। ਇਹ ਚੱਲੇ ਹਜੂਰ ਸਾਹਿਬ ਮਹਾਰਾਸ਼ਟਰ ਨੂੰ, ਨਾਂਦੇੜ ਸਾਹਿਬ। ਤੇ ਆਪਾਂ ਅੱਜ ਗੰਗਾ ਨਗਰ ਸ਼ਾਪਿੰਗ ਕਰ ਰਹੇ ਸੀ, ਕੱਲ੍ਹ ਨੂੰ ਇਹਨਾਂ ਦੀ ਹੈਗੀ ਟ੍ਰੇਨ। ਤੇ ਮੌਸਮ ਬੜਾ ਵਧੀਆ, ਸੁਹਾਵਣਾ ਮੌਸਮ ਹੋ ਰੱਖਿਆ ਹੈ ਅੱਜ। ਤੇ ਤੁਹਾਨੂੰ ਦੇਖੋ ਮਾਹੌਲ ਚੈੱਕ ਕਰੋ ਗੰਗਾ ਨਗਰ ਦਾ। क्यों, क्या कहना चाहोगे आप इस?
ਕਹਿਣਾ ਅਮਰਜੀਤ ਨੂੰ ਪੁੱਛੋ ਕੀ ਕਹਿਣਾ ਚਾਹੁੰਦਾ।
ਬੱਸ ਤੋਂ ਉਤਰੇ ਆ ਤੇ ਨਾਲ ਆਪਣਾ ਸਵਾਗਤ ਬਰਸਾਤ ਨਾਲ। ਤੇ ਹਵਾ ਬਹੁਤ ਜ਼ਿਆਦਾ ਚੱਲ ਰਹੀ ਹੈ ਬਾਬਿਓ, ਬਰਸਾਤ ਕੀ ਮੈਂ ਕਹਿੰਦਾ ਲੱਭ ਕੱਢ ਤੇ। ਇੱਧਰ ਤੁਸੀਂ ਦੇਖ ਸਕਦੇ ਹੋ ਲਵਾ ਲਵ ਝੋਨਾ ਲਾਉਣ ਵਾਲਾ ਕੰਮ ਹੋਇਆ ਪਿਆ। ਤੇ ਕਹਿੰਦੇ ਰੱਬ ਦਿੰਦਾ ਛੱਪਰ ਪਾੜ ਕੇ, ਤੇ ਛੱਪਰ ਇੰਨਾ ਵੀ ਨਾ ਪਾੜੇ ਕਿ ਮੁੜ ਕੇ ਸੁਰਤਾ ਨਾ ਜਾਵੇ। ਉਹ ਗੱਲ ਅੱਜ ਹੋ ਗਈ। ਜਿਨ੍ਹਾਂ ਦੀ ਬਾਈ ਮੂੰਗੀਆਂ, ਜਿਨ੍ਹਾਂ ਨੇ ਗਵਾਰੇ ਆ ਹੁਣ ਇੱਕ ਦੋ ਦਿਨਾਂ 'ਚ ਬੀਜੇ ਸੀ, ਜਿੱਦਾਂ ਆਪਾਂ ਉਹ ਪਿੱਛੇ ਤੁਸੀਂ ਵੀਡੀਓ 'ਚ ਦੇਖੀ ਆਪਾਂ ਜਿਹੜੀ ਬੀਜੀ ਸੀ, ਉਹ ਅੱਜ ਤਾਂ ਅਜੇ ਉੱਗਣ ਨਹੀਂ ਦਿੱਤੀ ਰੱਬ ਨੇ। ਤਾਂ ਬਾਈ ਕਿਸਾਨਾਂ ਦੇ ਪੱਲੇ ਘਾਟਾ ਹੀ ਹੈ। ਵਾਹ ਬਈ ਵਾਹ, ਜਮਾਂ ਕੱਚਾ ਵਾਹਣ ਹੈ ਬਾਈ, ਜਮਾਂ ਕੱਚਾ ਵਾਹਣ ਹੈ, ਕੱਚੇ ਵਾਹਣ ਦੇ ਵਿੱਚ ਪਾਣੀ ਖੜਾ ਇੱਧਰ।
ਕੱਲ ਮੀਂਹ ਬਹੁਤ ਪਿਆ ਸੀ, ਮਾਮੇ ਹੋਰੀ ਚੱਲੇ ਸੀ ਹਜ਼ੂਰ ਸਾਹਿਬ, ਜਿਹੜੀਆਂ ਭਰਾ ਹੋਰੀ ਸਾਰੇ ਜਣੇ, ਤੇ ਇਹ ਹੋ ਗਏ ਲੇਟ, ਇਹਨਾਂ ਨੂੰ ਗੱਡੀ ਤੇ ਛੱਡਣ ਆਇਆ। ਬੱਸਾਂ ਤੇ ਆਉਂਦੇ ਆਉਂਦੇ ਇਹ ਬਾਅਦ ਚ ਗੱਡੀ ਤੇ ਆਏ ਆ। ਇਹਨਾਂ ਦੀ ਟ੍ਰੇਨ ਦਾ ਟਾਈਮ ਵਾਹਵਾ ਹੋ ਗਿਆ ਸੀ ਤੇ ਭੁਲੇਖੇ 'ਚ ਰਹਿ ਕੇ ਥੋੜਾ ਮਿਸ ਅੰਡਰਸਟੈਂਡਿੰਗ ਕਰਕੇ। ਆਪਾਂ ਹੁਣ ਗੰਗਾ ਨਗਰ ਪਾਰਕਿੰਗ 'ਚ, ਚਲੋ ਜੀ ਚੱਲਦੇ ਆਂ। ਮਾਮੇ ਨੇ ਦੇਸੀ ਝੋਲਾ ਗੱਟੇ ਵਾਲਾ ਚੱਕ ਰੱਖਿਆ। ਪਹਿਲਾਂ ਇੱਥੇ ਪਾਰਕਿੰਗ ਪੁਰਕਿੰਗ ਹੈ ਨਹੀਂ ਸੀ, ਹੁਣ ਪਾਰਕਿੰਗ ਵਾਲੀ ਸੁਵਿਧਾ ਹੈਗੀ ਹੈ, ਸਲਿੱਪ ਕੱਟਦੇ ਔਰ ਪਾਰਕਿੰਗ ਦੇ ਵਿੱਚ ਜਿੱਥੇ ਮਰਜ਼ੀ ਬੰਦਾ ਗੱਡੀ ਲਾ ਦੇ। ਤੇ ਆਪਾਂ ਹੁਣ ਚੱਲ ਕੇ ਪਹਿਲਾਂ ਟ੍ਰੇਨ ਭਾਲਦੇ ਆਂ, ਡੱਬਾ ਭਾਲਦੇ ਆਂ। ਟ੍ਰੇਨ ਤਾਂ ਲੱਗੀ ਖੜੀ ਹੈ, ਡੱਬਾ ਭਾਲ ਕੇ ਫਿਰ। ਬਾਈ ਜੀ ਟ੍ਰੇਨ ਚੱਲ ਪਈ, ਇੱਧਰ ਸਵਾਰੀਆਂ ਚੜਨ ਲੱਗੀਆਂ, ਪੁਲਿਸ ਵਾਲਿਆਂ ਨੇ ਰੋਕਤਾ ਕਿਉਂਕਿ ਬੰਦੇ ਕਾਹਲ ਜ਼ਿਆਦਾ ਕਰਦੇ ਹੁੰਦੇ ਨਾ, ਆਉਂਦੇ ਨਹੀਂ ਹੁੰਦੇ ਤੇ ਥੱਲੇ ਨਾ ਡਿੱਗ ਜੇ। ਅੱਗੇ ਇੱਕ ਬਚ ਗਈ ਮੇਰੀ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਪਹਿਲਾਂ, ਉਹ ਚੜੀ ਸੀਗੀ, ਇਸੇ ਕਰਕੇ ਰੁਕ ਗਈ। ਤੇ ਹੁਣ ਉਹ ਗਾਰਡ ਨੂੰ ਕਹਿ ਰਿਹਾ ਵੀ ਰੋਕੋ, ਹੁਣ ਰੁਕੇਗੀ ਟ੍ਰੇਨ, ਰੁਕੇਗੀ, ਇਹਨਾਂ ਨੂੰ ਚੜਾਉਣਗੇ। ਇਹ ਵੀ ਰੇਲਵੇ ਦਾ ਸਿਸਟਮ ਹੈ, ਰੁਕ ਕੇ ਚੜਾਉਣਗੇ। ਇਹ ਗਾਰਡ ਨੂੰ ਕਹਿਤਾ, ਮਿੰਟ ਵੱਜਿਆ ਜੀ, ਆਰਾਮ ਸੇ। ਉਹ ਵੇਖ ਤੂੰ ਫਿਰ ਕਾਹਲੀ। ਬਸ ਜੀ ਚੜਾਤਾ। ਓਕੇ ਜੀ, ਹੁਣ ਆਪਾਂ ਚੱਲੇ ਆਂ। ਹਜ਼ੂਰ ਸਾਹਿਬ ਜਾਣ ਵਾਲੇ ਗਏ ਜੀ। ਆਪਾਂ ਉਹਨਾਂ ਨੂੰ ਟ੍ਰੇਨ ਤੇ ਛੱਡੇ ਆ ਗਏ ਆਪਾਂ ਜੂਸ ਵਾਲੇ ਬਾਈ ਕੋਲੋਂ। ਜੂਸ ਬਹੁਤ ਵਧੀਆ ਪਿਆਉਂਦਾ ਗੰਗਾ ਨਗਰ ਸਬਜ਼ੀ ਬਾਜ਼ਾਰ ਦੇ ਵਿੱਚ, ਵੱਡੇ ਸਾਈਜ਼ ਦਾ ਜੂਸ ਬਾਈ ਜੀ। ਤੇ ਕੱਲ ਦਾ ਧੱਕਾ ਸੀ ਤਾਂ ਕਰਦੇ ਬਜਲੀਆਂ ਵਿਚਾਲੇ ਲਿਆ ਕੇ ਰੋਕਤੀ, ਹੁਣ ਇੱਥੋਂ ਸਟਾਰਟ ਕਰੀਏ, ਆਈ ਮੀਨ ਤੋਰੀ ਹੈਗੀ ਹੈ। ਸਾਹਮਣੇ ਲੱਗਿਆ ਸੀ ਜੇਸਰ ਦੇ ਵਿੱਚ ਰੇਲਵੇ ਫਾਟਕ। ਇੱਥੋਂ ਜੇਸਰ ਦੀ ਇੱਕ ਗੱਲ ਮਾੜੀ ਹੈ ਵੀ ਇੱਥੇ ਜਦੋਂ ਫਾਟਕ ਲੱਗਦਾ ਨਾ ਤਾਂ ਵੱਡੀ ਟ੍ਰੇਨ ਇੱਥੋਂ ਤੱਕ ਆ ਜਾਂਦੀ ਹੈ ਤੇ ਸਟੇਸ਼ਨ ਇੱਥੇ ਨਾਲ ਹੀ ਹੈ 2 ਕੁ ਵਿੱਘਿਆਂ ਤੇ। ਤਾਂ ਹੁਣ ਵਿਚਾਲੇ ਖੜੀ ਸੀ, ਹੁਣ ਚੱਲੀ ਹੈ ਟ੍ਰੇਨ ਤੇ ਹੁਣ ਆਪਾਂ ਚੱਲਾਂਗੇ, ਫਾਟਕ ਚੱਕਿਆ ਜੂਗਾ। ਇੱਥੇ ਫਸ ਗਿਆ ਟਰੈਕਟਰ, ਆਪਾਂ ਟਰੈਕਟਰ ਕੱਢਣ ਆਏ ਆ, ਹੁਣ ਦੇਖਦੇ ਆ ਕਿੱਥੇ ਫਸਿਆ, ਕਿਹੜੀ ਥਾਂ ਤੇ ਫਸਾਇਆ ਬੇਲੀਆਂ ਨੇ। ਬ੍ਰੇਕ ਕੱਢਦੇ ਸੀ, ਇੱਥੇ ਫਸਾਇਆ ਟਰੈਕਟਰ, ਆਪਾਂ ਕੱਢਣ ਆਏ ਆ। ਇੱਧਰ ਮੱਕਾ ਬੀਜ ਰੱਖਿਆ ਤੇ ਵਧੀਆ ਮੌਸਮ ਹੈ, ਬਰਸਾਤ ਪੈਣ ਤੋਂ ਪਹਿਲਾਂ ਦਾ ਖੜਾ ਸ਼ਾਇਦ ਇੱਥੇ, ਤੇ ਇਹਦੇ ਵਿੱਚ ਫਸ ਗਿਆ, ਪਿੱਛੇ ਰੋਟਾਵੇਟਰ ਪਾ ਰੱਖਿਆ ਆ। ਇੱਧਰ ਮੂੰਗੀ ਦੇ ਹਾਲਾਤ, Rajasthan 'ਚ ਠੋਕਿਆ ਰੱਬ ਨੇ ਮੀਂਹ, ਪੱਕਾ ਵਾਹਣ ਹੈ ਤੇ ਆ ਬਲ ਜੂਗੀ। ਇਹ ਜੌਨ ਡੀਅਰ 2250 50 ਡੀ, ਕੱਲਾ ਹੋਤੀ ਨਹੀਂ ਪੜਦਾ ਕਿਉਂਕਿ ਖਾਲ ਹੈ ਨਾ, ਹੁਣ ਇਹਨੂੰ ਖਿੱਚ ਕੇ ਕੱਢਾਂਗੇ। ਬਾਈ ਟੋਚਨ ਉਦੋਂ ਵੱਡਾ ਪਾ ਲਿਆ, ਇੰਨਾ ਟਰੈਕਟਰ ਨਹੀਂ ਖੁੱਭਾ ਜਿੰਨਾ ਮਾਹੌਲ ਬਣਾ ਰੱਖਿਆ ਇਹ।
ਆਪਾਂ ਪਹੁੰਚ ਗਏ ਭੱਠੇ ਤੇ। ਇੱਥੇ ਆ ਕੁਛ ਕਰਨ ਆਏ ਸੀਗੇ, ਆ ਜਿਹੜਾ ਗੂਣਾ ਕਚਰਾ ਜਿੰਨਾ ਵੀ ਇਹਨਾਂ ਚੱਕ ਕੇ ਉੱਪਰ ਢੇਰੀ ਲਾਉਣੀ ਹੈ। ਤੇ ਰਵਿੰਦਰ ਲੱਗਿਆ ਹੋਇਆ ਬੇਲੀ, ਆਲਸੀ ਇੱਕ ਨੰਬਰ ਦਾ, ਅੱਧਾ ਦਿਨ ਇਹਨੇ ਟਪਾਤਾ ਪਹਿਲਾਂ ਤੇ ਅਜੇ ਵੀ ਗਾਣਿਆਂ ਗੂਣਿਆਂ 'ਚ ਲੱਗਿਆ ਹੋਇਆ ਹੈਗਾ। ਤਾਂ ਭੱਠੇ ਦਾ ਕੰਮ ਆਪਾਂ ਲਿਆ ਸੀਗਾ, ਮਾਮੇ ਹੋਰੀ ਕਈ ਦਿਨਾਂ ਦਾ ਲੈ ਰੱਖਿਆ ਸੀਗਾ। ਅੱਜ ਫੋਨ ਆਇਆ ਸੀ, 2 ਦਿਨ ਬਰਸਾਤ ਹੋਣ ਕਰਕੇ, ਉਸ ਤੋਂ ਬਾਅਦ ਅੱਜ ਆਇਆ ਸੀਗਾ। ਇਹ ਲੱਗਿਆ ਹੋਇਆ ਉਧਰ, ਅੱਗ ਉੱਗ ਲਾਉਣ ਲੱਗੇ ਖੜੇ ਆ। ਇੱਧਰ ਪਈਆਂ ਜੀ ਇੱਟਾਂ, ਇਹ Rajasthan ਦੀਆਂ ਇੱਟਾਂ। ਭੱਠੇ ਹੁਣ ਚੱਲ ਰਹੇ ਆ, ਥੋੜੇ ਦਿਨਾਂ ਨੂੰ ਬੰਦ ਹੋ ਜਾਣਗੇ। ਸਾਵਣ ਚੜ ਗਿਆ, ਸਾਵਣ ਚੜਨ ਤੋਂ ਬਾਅਦ ਹੁਣ ਬੰਦ ਹੋ ਜਾਣਗੇ। ਉਦੋਂ ਬਾਅਦ 8-9 ਮਹੀਨਿਆਂ ਬਾਅਦ, 8-9 ਮਹੀਨੇ ਕੀ ਸਾਲ ਦੇ ਵਿੱਚ 9 ਮਹੀਨੇ ਭੱਠਾ ਚੱਲਦਾ, ਬਾਕੀ ਬੰਦ ਰਹਿੰਦਾ ਹੈਗਾ। ਆ ਇੱਥੋਂ ਦੀ ਇੱਟ ਪਕਾ ਤੁਸੀਂ ਦੇਖ ਸਕਦੇ ਹੋ, ਕਿਉਂ ਕਿਆ ਬਾਤ ਹੈ, ਦੇਖੋ। ਕਿਉਂ ਧੱਕੀ ਲਿਆਉਂਦਾ ਨਾ? ਕੱਟ ਹੈ, ਕੱਟ। ਵੀਡੀਓ ਬਣ ਰਹੀ ਹੈ ਤੇ ਉਹ ਵੀ ਚੰਬਲ ਗਿਆ ਵੇਲੀ, ਬਾਹਲਾ ਹੀ ਧੱਕੀ ਲਿਆਉਂਦਾ ਹੈਗਾ, ਹੁਣ ਪਿੱਛੇ ਨਹੀਂ ਜਾਂਦਾ। ਇੱਧਰ ਲੱਗੇ ਸੀ ਗੁਣਾ ਉੱਚਾ ਕਰਨ। ਇੱਧਰ ਦੇਖੋ, ਤੁਹਾਨੂੰ ਇੱਕ ਚੀਜ਼ ਦਿਖਾਉਣੀ ਆ। ਕਿਉਂ ਟਰੈਕਟਰ ਚੱਲਦੇ ਨਾ ਕਿੱਥੇ, ਉਹ ਡੈਂਪਰ ਉੱਤੋਂ ਤੱਕ ਚੜਾਉਂਦੇ ਆ, ਮਿੱਟੀ ਪਾਉਂਦੇ ਆ। ਇਹ Rajasthan ਦੇ ਭੱਠਿਆਂ ਦਾ ਤਰੀਕਾ। ਇਸ ਤਰੀਕੇ ਨਾਲ ਟਿੱਬਾ ਲਾ ਲੈਂਦੇ ਆ, ਉਦੋਂ ਬਾਅਦ ਇੱਕ ਸਾਈਡ ਤੋਂ ਮਿੱਟੀ ਚਾਲੂ ਕਰ ਲੈਂਦੇ ਆ। ਮਸ਼ੀਨ, JCB machine ਨਾਲ ਗਾਰਾ ਬਣਾਉਣਗੇ, ਫਿਰ ਗਰੇ ਵਾਲੀ ਮਸ਼ੀਨ ਨਾਲ ਇੱਕ ਥਾਂ ਤੋਂ ਦੂਜੀ ਥਾਂ ਤੇ ਗਾਰਾ ਲਿਜਾ ਕੇ ਤੇ ਫਿਰ ਇੱਟਾਂ ਕੱਢਣ ਦੇ ਪ੍ਰੋਸੈਸ ਸਟਾਰਟ ਹੁੰਦਾ। ਹੁਣ ਟਰੈਕਟਰ ਇੱਥੋਂ ਚੱਲਿਆ ਜਾਂਦਾ, ਘੱਟੋ ਘੱਟ 25-30 ਫੁੱਟ ਉੱਚਾ ਚੱਲੀ ਜਾਂਦਾ ਟਰੈਕਟਰ। ਦੇਖੋ, ਡੈਂਪਰ ਲੈ ਕੇ ਉੱਤੇ ਚੜਦਾ ਬਾਈ ਜੀ ਟਰੈਕਟਰ, ਤੇ ਡੋਲੀ ਕਿਰਾਏ ਨਾਲ ਢਾਲ ਵੀ ਰਹੇ ਤੇ ਮਤਲਬ ਟਿੱਬੇ ਤਰ੍ਹਾਂ ਟਿੱਬਾ ਬੰਨ ਦਿੰਦੇ ਆ। ਇੱਧਰ ਤੁਸੀਂ ਦੇਖ ਸਕਦੇ ਹੋ ਉੱਪਰ। ਇਹ ਤੁਹਾਨੂੰ ਹੁਣ ਦਿਖਾਵਾਂਗੇ ਵੀ ਟਰੈਕਟਰ ਕਿਵੇਂ ਚੜਦਾ। ਦੇਖੋ, 25-30 ਫੁੱਟ ਉੱਚਾ ਟਰੈਕਟਰ। ਚਲੋ ਜੀ, ਆਪਾਂ ਚੱਲਦੇ ਆਂ। ਰੈਂਪ ਬਣਾ ਕੇ ਟਰੈਕਟਰ ਚੜਾਇਆ ਜਾਂਦਾ ਇਧਰੋਂ ਤੇ ਇਧਰੋਂ ਉੱਥੋਂ ਤੱਕ। ਕਿੰਨਾ ਲੰਬਾ ਚੌੜਾ ਰੈਂਪ ਆ। ਟਰੈਕਟਰ ਆ ਰਿਹਾ, ਖਾਲੀ ਖਾਲੀ ਹੋ ਕੇ ਆਇਆ। ਜਦੋਂ ਟਰੈਕਟਰ ਚੜੇਗਾ ਉਦੋਂ ਵੀ ਆਪਾਂ ਤੁਹਾਨੂੰ ਦਿਖਾਵਾਂਗੇ ਵੀ ਟਰੈਕਟਰ ਦਾ ਜ਼ੋਰ ਕਿੰਨਾ ਲੱਗਦਾ। ਇੱਧਰ ਆਸੇ ਪਾਸੇ ਇੱਟਾਂ ਲਾ ਕੇ ਤੇ ਕੰਧ ਕਰਤੀ ਹੈ, ਜਿਹਦੇ ਕਰਕੇ ਮਿੱਟੀ ਥੱਲੇ ਨਹੀਂ ਟਲਦੀ ਆ। ਬਾਈ ਜਾ ਕੇ ਲਾਇਆ ਆ। ਚਲੋ ਜੀ, ਤੁਹਾਨੂੰ ਹੋਰ ਦਿਖਾਉਣੇ ਉੱਤੇ ਚੱਲ ਕੇ। ਇੱਥੋਂ ਟਰੈਕਟਰ ਘੁੰਮ ਕੇ ਫਿਰ ਚੜਨਗੇ। ਜਿੱਦਾਂ ਤੁਸੀਂ ਦੇਖ ਰਹੇ ਹੋਵੋਗੇ, ਅੱਜ ਇਹਦਾ ਖੱਡਾ ਪੱਟ ਰੱਖਿਆ, ਨਾਲ ਦੀ ਨਾਲ ਇਦਾਂ ਖੱਡਾ ਪੱਟ ਲੈਂਦੇ ਔਰ ਖੱਡੇ ਦੇ ਵਿੱਚ ਪਾਣੀ ਭਰ ਕੇ ਫਿਰ JCB machine ਨਾਲ ਪੱਟ ਪੱਟ ਕੇ ਇਹਨੂੰ ਥੱਲੇ ਢਾਈ ਰੱਖਣਗੇ ਟਿੱਬੇ ਨੂੰ, ਗਾਰਾ ਬਣਾ ਲੈਂਦੇ ਆ। ਫਿਰ ਇੱਕ ਗਾਰੇ ਵਾਲੀ ਮਸ਼ੀਨ ਦੀ ਮਦਦ ਨਾਲ ਇਸ ਤਰੀਕੇ ਨਾਲ ਢੇਰੀਆਂ ਬਣਾ ਦਿੰਦੇ ਆ। ਉਹ ਇੱਥੇ ਜੇ ਖੜੀ ਹੋਊਗੀ, ਤੁਹਾਨੂੰ ਉਹ ਵੀ ਮੈਂ ਦਿਖਾਊਂਗਾ ਅੱਗੇ।
ਉਸ ਮਸ਼ੀਨ ਦੇ ਵਿੱਚ ਮਸ਼ੀਨ ਨਾਲ, JCB ਨਾਲ ਗਾਰਾ ਪਾ ਕੇ ਫਿਰ ਉਹ ਟਰੈਕਟਰ ਦੇ PTO ਤੇ ਚੱਲਦੀ ਹੈ। ਫਿਰ ਇੱਦਾਂ ਢੇਰੀਆਂ ਬਣਾ ਕੇ ਤੇ ਮੁੜ ਕੇ ਇੱਟਾਂ ਕੱਢਦੇ ਆ।
ਗੁਰਬਾਣੀ ਕਹੈ ਸੇਵ ਜਨ ਮਾਨੇ ਪ੍ਰਤੱਖ ਗੁਰੂ ਨਿਸਤਾਰੇ। ਅੰਮ੍ਰਿਤਮਈ ਬਖਸ਼ੀਸ ਬਾਣੀ।
Rajasthan ਦੇ ਅਨੂਪਗੜ੍ਹ ਤੇ ਬੀਕਾਨੇਰ ਜ਼ਿਲ੍ਹੇ 'ਚ ਤੁਹਾਨੂੰ ਨਾ ਇੱਦਾਂ ਦੇ ਗੁਰਦੁਆਰੇ ਮਿਲਣਗੇ। ਛੋਟਾ ਜਿਹਾ ਗੁਰਦੁਆਰਾ, ਬਿਲਡਿੰਗ ਛੋਟੀ ਜਿਹੀ ਹੈਗੀ ਹੈ। ਇੱਧਰ ਪਾਠੀ ਸਿੰਘਾਂ ਦਾ ਘਰ ਤੇ ਬਸ ਇੱਕ ਕਮਰੇ ਦਾ ਗੁਰੂ ਘਰ ਹੈ, 15 ਬਾਈ 20 ਦਾ ਹੋਊਗਾ ਸ਼ਾਇਦ, ਇਹ ਤੋਂ ਵੱਧ ਨਹੀਂ। ਇਹ ਛੋਟਾ ਜਿਹਾ ਨਿਸ਼ਾਨ ਸਾਹਿਬ। ਇੱਧਰ ਨਵੀਂ ਬਿਲਡਿੰਗ ਦਾ ਕੰਮ ਚੱਲ ਰਿਹਾ, ਨਵੀਂ ਬਿਲਡਿੰਗ ਤਿਆਰ ਹੋ ਰਹੀ ਹੈ। ਤਾਂ ਮੈਂ ਇਹਨਾਂ ਪਿੰਡਾਂ 'ਚ ਰਿਹਾ ਵਾਂ, ਮੈਂ ਇਹਨਾਂ
Now I know you'll miss me when I'm gone. I've heard every excuse, but I don't want you around.
Population ਨਹੀਂ ਗੀ ਬਾਹਲੀ, ਭੱਜ ਦੌੜ ਨਹੀਂ ਗੀ, ਬਸ ਜਿੰਨਾ ਹੈ ਕਰ ਲਿਆ ਔਰ ਜਿੰਨੀ ਕੁ ਆਪ ਕੋਲ ਜ਼ਮੀਨ ਜਾਇਦਾਦ ਹੈ ਬਸ ਉਨੇ 'ਚ ਬੰਦੇ ਸੰਤੁਸ਼ਟ ਹੈ। ਇੱਧਰੋਂ ਦੇ ਲੋਕ ਸੰਤੁਸ਼ਟ ਲੋਕ ਹੈਗੇ ਆ। ਨਿੱਕੇ ਨਿੱਕੇ ਪਿੰਡ, ਕੱਚੇ ਘਰ, ਅਜੇ ਵੀ ਤੁਹਾਨੂੰ ਲਗਭਗ ਇੱਥੋਂ 50 ਤੋਂ 60 ਘਰ, 100 ਵਿੱਚੋਂ 50 ਤੋਂ 60 ਘਰ ਇਹ ਜਿਹੇ ਲੱਭਣਗੇ ਜਿਹੜੇ ਅਜੇ ਵੀ ਕੱਚੇ ਆ, ਜਿਹਨਾਂ ਦੇ ਦੋ ਦੋ ਕਮਰੇ ਅਜੇ ਵੀ ਕੱਚੇ ਹੋਣਗੇ। ਤਾਂ ਗਰਮੀ ਹੋ ਰੱਖੀ ਜ਼ਿਆਦਾ। ਇੱਧਰ ਆਪਣਾ ਲੋਡਰ ਖੜਾ, ਉਧਰ ਅੱਜ ਟਰੈਕਟਰ ਆ ਗਿਆ ਜਿਹੜੇ ਵੀ ਨਾਲ ਮਿੱਟੀ ਪਾਉਂਦੇ ਹੁੰਦੇ। ਤੇ ਇਹ ਸੀ ਬਾਈ ਜੀ ਆਪਣਾ ਵਲੋਗ, ਤੁਹਾਨੂੰ ਕਿਵੇਂ ਲੱਗਿਆ ਲਾਈਕ ਕਮੈਂਟ ਸ਼ੇਅਰ ਕਰ ਦਿਓ ਤੇ ਹੋਰ ਨਵੀਆਂ ਵੀਡੀਓ ਵੇਖਣ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਤਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਵਿੱਚ, ਨਵੇਂ ਵਲੋਗ ਦੇ ਵਿੱਚ। ਤੇ ਤੁਸੀਂ ਸਾਡੇ ਨਾਲ ਪਿਆਰ ਇਦਾਂ ਹੀ ਬਣਾ ਕੇ ਰੱਖੋ, ਸਪੋਰਟ ਕਰੋ, ਲਾਈਕ ਸ਼ੇਅਰ ਕਮੈਂਟ ਕਰੋ, ਤਾਂ ਤੁਹਾਨੂੰ ਨਵੀਆਂ ਨਵੀਆਂ ਵੀਡੀਓ ਵੇਖਣ ਨੂੰ ਮਿਲਣਗੀਆਂ ਜੀ। ਸਤਿ ਸ੍ਰੀ ਅਕਾਲ ਜੀ।